ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਆਪਨੇ ਸ੍ਰੀ ਰਾਗ ਦੀ 24ਵੀਂ ਅਸ਼ਟਪਦੀ ਤੱਕ ਸ਼ਬਦਾਂ ਦੀ ਸੰਖੇਪ ਵਿਚਾਰ, ਸੰਖੇਪ ਵਿਆਖਿਆ, ਸੰਖੇਪ ਸ਼ਬਦਾਰਥ ਆਪ ਜੀ ਨੇ ਸਰਵਣ ਕੀਤੇ ਹਨ। ਅੱਜ ਕਰੋ ਕਿਰਪਾ, ਦਿਓ ਅਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਪੰਜਵੀਂ ਅਸ਼ਟਪਦੀ ਤੋਂ ਸ਼ੁਰੂ ਕਰਕੇ ਜਿੱਥੋਂ ਤੱਕ ਗੁਰੂ ਮਹਾਰਾਜ ਦਾ ਹੁਕਮ ਹੈ, ਉੱਥੋਂ ਤੱਕ ਆਪਾਂ ਸ਼ਬਦਾਂ ਦੀ ਸੰਖੇਪ ਵਿਆਖਿਆ, ਸੰਖੇਪ ਵਿਚਾਰ ਕਰਾਂਗੇ ਜੀ। ਸ੍ਰੀ ਰਾਗ ਮਹੱਲਾ ਤੀਜਾ। ਸਤਿਗੁਰ ਸੇਵਿਐ ਮਨ ਨਿਰਮਲਾ, ਭਏ ਪਵਿੱਤ ਸਰੀਰ। ਮਨ ਆਨੰਦ ਸਦਾ ਸੁਖ ਪਾਇਆ, ਭੇਟਿਆ ਗਹਿਰ ਗੰਭੀਰ। ਸੱਚੀ ਸੰਗਤ ਬੈਸਣਾ, ਸਚ ਨਾਮ ਮਨ ਧੀਰ। ਸ੍ਰੀ ਰਾਗ ਮਹੱਲਾ ਤੀਜਾ। ਇਹ ਸ੍ਰੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ। ਇਸ ਗੁਰਬਾਣੀ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ 69 ਤੇ ਦਰਜ ਕੀਤਾ ਹੈ, ਵਰਣਨ ਕੀਤਾ ਹੈ, ਲਿਖਿਆ ਹੈ। ਸਤਿਗੁਰ ਸੇਵਿਐ ਮਨ ਨਿਰਮਲਾ, ਭਏ ਪਵਿੱਤ ਸਰੀਰ। ਜਦੋਂ ਸੱਚੇ ਗੁਰੂ ਦੀ ਸੇਵਾ ਵਿੱਚ ਲੱਗ ਗਏ ਨਾ ਅਸੀਂ, ਸੇਵਾ ਕਿਵੇਂ ਕਹੀ ਗੁਰੂ ਮਹਾਰਾਜ ਜੀ ਨੇ ਕਰਨ ਦੀ ਕਿ ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ ਤੇ ਸੰਗਤ ਵਿੱਚ ਆਓ। ਸੰਗਤ ਵਿੱਚ ਜਾਣ ਦੇ ਨਾਲ ਬੰਦੇ ਦਾ ਹੰਕਾਰ ਟੁੱਟਦਾ ਹੈ। ਇੱਕ ਆਦਮੀ ਗੱਲ ਕਰਦਾ ਕਿ ਮੈਂ ਜਪਜੀ ਸਾਹਿਬ ਦਾ ਪਾਠ ਕਰਕੇ ਆਇਆ, ਦੂਜਾ ਕਹਿੰਦਾ ਮੈਂ ਨਿਤਨੇਮ ਕਰਕੇ ਆਇਆ ਪੰਜਾਂ ਬਾਣੀਆਂ ਦਾ, ਤੀਜਾ ਕਹਿੰਦਾ ਮੈਂ ਸੁਖਮਨੀ ਸਾਹਿਬ ਵੀ ਨਾਲ ਕਰਕੇ ਆਇਆ, ਚੌਥਾ ਕਹਿੰਦਾ ਮੈਂ ਪੰਜ ਗ੍ਰੰਥੀ ਦਾ ਪਾਠ ਵੀ ਕਰਕੇ ਆਇਆ। ਤੇ ਐਸੇ ਐਸੇ ਗੁਰਮੁਖ ਨੇ ਸੰਗਤ ਦੇ ਵਿੱਚ ਬੈਠੇ ਹੁੰਦੇ ਜਿਹੜੇ ਇੱਕੇ ਚੌਂਕੜੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਪਾਠ ਕਰ ਦਿੰਦੇ ਨੇ। ਇਸ ਕਰਕੇ ਫਿਰ ਜਿਹੜਾ ਜਪਜੀ ਸਾਹਿਬ ਵਾਲਾ ਨਾ, ਉਹਦੇ ਮਨ ਦੇ ਵਿੱਚੋਂ ਹਉਮੈ ਹੰਕਾਰ ਨਿਕਲ ਜਾਂਦਾ ਕਿ ਜੇ ਮੈਂ ਜਪਜੀ ਸਾਹਿਬ ਕਰ ਲਿਆ ਤੇ ਫਿਰ ਕੀ ਹੋ ਗਿਆ। ਇੱਥੇ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਪੂਰਨ ਪਾਠ ਕਰਨ ਵਾਲੇ ਬੈਠੇ ਹਨ। ਇਸ ਕਰਕੇ ਮੈਂ ਵੀ ਮਨ ਕਰਕੇ ਹੋਰ ਨਾਮ ਜਪਿਆ ਕਰਾਂ। ਇਹੋ ਸਤਿਗੁਰੂ ਸਾਨੂੰ ਸਿੱਖਿਆ ਦਿੰਦੇ ਨੇ, ਸਤਿਗੁਰ ਸੇਵਿਆ ਮਨ ਨਿਰਮਲਾ, ਫਿਰ ਮਨ ਨਿਰਮਲ ਹੋ ਜਾਂਦਾ, ਮਲ ਦੇ ਵਿੱਚੋਂ ਹੰਕਾਰ ਵਾਲੀ ਜਿਹੜੀ ਮੈਲ ਆ ਉਹ ਨਿਕਲ ਜਾਂਦੀ ਹੈ, ਤੇ ਜੋ ਮਨ ਨਿਰਮਲ ਹੋ ਗਿਆ, ਭਏ ਪਵਿੱਤ ਸਰੀਰ, ਸਰੀਰ ਵੀ ਪਵਿੱਤਰ ਹੋ ਜਾਂਦਾ ਹੈ। ਮਨ ਆਨੰਦ ਸਦਾ ਸੁਖ ਪਾਇਆ, ਭੇਟਿਆ ਗਹਿਰ ਗੰਭੀਰ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ। ਇਹ ਜਿਹੜੀ ਸਾਹਿਬ ਗੁਰੂ ਅਕਾਲ ਪੁਰਖ ਵਾਹਿਗੁਰੂ ਹੈ ਨਾ, ਉਹ ਬੜਾ ਗਹਿਰ ਗੰਭੀਰ ਹੈ। ਉਹ ਜਦੋਂ ਮਨ ਦੇ ਵਿੱਚ ਆਨੰਦ ਆਇਆ ਨਾ, ਅਸੀਂ ਨਾਮ ਜਪਿਆ, ਨਾਮ ਜਪਿਆ, ਸੰਗਤ ਦੇ ਵਿੱਚ ਜਾ ਕੇ ਮਨ ਆਨੰਦ ਸਦਾ ਸੁੱਖ ਪਾਇਆ, ਫਿਰ ਮਨ ਨੂੰ ਸੁੱਖ ਆਉਣਾ ਸ਼ੁਰੂ ਹੋ ਗਿਆ ਤੇ ਮਨ ਦੀ ਫਿਰ ਐਸੀ ਅਵਸਥਾ ਬਣ ਗਈ ਤੇ ਸਾਡੀਆਂ ਉਸ ਗਹਿਰ ਗੰਭੀਰ ਪਰਮਾਤਮਾ ਜਿਹੜਾ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ, ਉਹਦੇ ਚੀਰੇ ਨੂੰ ਕੋਈ ਨਹੀਂ ਜਾਣਦਾ। ਪਰੰਤੂ ਜਿਹੜੇ ਗੁਰਮੁਖ ਹੁੰਦੇ ਆ ਨਾ, ਜਿਹੜੇ ਹਰ ਹਰ ਜੰਤੂ ਏਕ ਹੈ ਬੇਵਿਚਾਰ ਕਛ ਨਾਹੇ, ਉਹਨਾਂ ਦੀ ਜੋ ਭੇਟਾ ਹੁੰਦੀ ਹੈ, ਮਿਲਦੇ ਨੇ, ਉਹ ਪ੍ਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ, ਉਹ ਸਾਰਾ ਕੁਝ ਜਾਣ ਜਾਂਦੇ ਹਨ। ਸੱਚੀ ਸੰਗਤ ਬੈਸਣਾ, ਸੱਚ ਨਾਮ ਮਨ ਧੀਰ। ਉਹ ਫਿਰ ਗੁਰਮੁਖ ਪਿਆਰੇ ਸੱਚੀ ਸੰਗਤ ਵਿੱਚ ਬਹਿੰਦੇ ਨੇ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਓ। ਉਹ ਸੰਗਤ ਵਿੱਚ ਬੈਠਦੇ ਨੇ ਤੇ ਉਹਨਾਂ ਦੇ ਸੱਚ ਨਾਮ, ਸੱਚੇ ਨਾਮ ਨਾਲ ਲਾ ਕੇ ਮਨ ਧੀਰ, ਮਨ ਉਹਨਾਂ ਦਾ ਧੀਰਜ ਬੰਨ੍ਹ ਲੈਂਦਾ, ਧੀਰਜ ਵਿੱਚ ਆ ਜਾਂਦਾ, ਸਬਰ ਵਿੱਚ ਆ ਜਾਂਦਾ, ਸੰਤੋਖੀ ਹੋ ਜਾਂਦਾ ਹੈ ਉਹਨਾਂ ਦਾ ਮਨ। ਇਸ ਕਰਕੇ ਸੱਚੀ ਸੰਗਤ ਵਿੱਚ ਇਸ ਕਰਕੇ ਜਾਣਾ ਚਾਹੀਦਾ ਹੈ। ਸੱਚੇ ਨਾਮ ਨਾਲ ਜੁੜ ਕੇ ਮਨ ਨੂੰ ਧੀਰਜ ਆ ਜਾਂਦੀ ਹੈ, ਮਨ ਨੂੰ ਸੰਤੋਖ ਆ ਜਾਂਦਾ ਹੈ। ਮਨ ਰੇ ਸਤਿਗੁਰ ਸੇਵਨ ਸੰਗ, ਹੇ ਮੇਰੇ ਮਨਾ, ਤੂੰ ਇੱਕ ਕੰਮ ਕਰ, ਸੱਚੇ ਗੁਰੂ ਦੀ ਆਰਾਧਨਾ ਜਿਹੜੀ ਹੈ ਨਾ, ਸੇਵਨਾ ਆਰਾਧਨਾ ਨਿਸੰਗ, ਸੰਗ ਲਾਹ ਕੇ ਸਾਰੀ ਸੰਗ ਸ਼ਰਮ ਲਾਹ ਦੇ। ਜੇ ਭਾਂਡੇ ਮਾਂਜਣੇ ਕੋਈ ਕਹਿ ਦੇ ਵੀ ਇਹ ਭਾਂਡੇ ਮਾਂਜੀ ਜਾਂਦੇ, ਕੋਈ ਗੱਲ ਨਹੀਂ, ਮਾਂਜੀ ਜਾ। ਜੇ ਤੂੰ ਜੋੜੇ ਸਾਫ਼ ਕਰਨਾ ਤੇ ਆਰਾਮ ਨਾਲ ਕਰੀ ਜਾ, ਕੋਈ ਪਰਵਾਹ ਨਹੀਂ ਤੈਨੂੰ, ਕਰੀ ਜਾ। ਜੇ ਤੂੰ ਸਵੇਰੇ ਉੱਠ ਕੇ ਗੁਰੂ ਘਰ ਜਾਂਦਾ ਨਾ, ਤੇਰੇ ਵਾਸਤੇ ਕੋਈ ਕਹਿੰਦਾ ਕਿ ਤੜਕੇ ਉੱਠਿਆ ਫਿਰਦਾ ਰਹਿੰਦਾ, ਸਾਨੂੰ ਪਰੇਸ਼ਾਨ ਕਰਦਾ, ਕੋਈ ਪਰਵਾਹ ਨਹੀਂ ਕਰਨੀ, ਚੁੱਪ ਕਰਕੇ ਨਿਸੰਗ ਹੋ ਕੇ, ਸਿੱਧੇ ਹੋ ਕੇ ਆਪਣੇ ਗੁਰੂ ਮਹਾਰਾਜ ਦੀ ਸੇਵਾ ਕਰੋ ਜੀ। ਹੇ ਮੇਰੇ ਮਨਾ, ਉਹਨਾਂ ਦੀ ਸੇਵਾ ਕਰ ਗੁਰੂ ਮਹਾਰਾਜ ਦੀ। ਸਤਿਗੁਰ ਸੇਵੈ ਹਰ ਮਨ ਵਸੈ, ਲੱਗੈ ਨਾ ਮੈਲ ਪਤੰਗ। ਸੱਚੇ ਗੁਰੂ ਦੀ ਸੇਵਾ ਕਰਨ ਦੇ ਨਾਲ, ਆਰਾਧਨਾ ਕਰਨ ਦੇ ਨਾਲ ਉਹ ਪ੍ਰਮਾਤਮਾ ਹਰੀ ਮਨ ਦੇ ਵਿੱਚ ਵਸ ਜਾਂਦਾ ਹੈ। ਫਿਰ ਕਿਸੇ ਤਰ੍ਹਾਂ ਦੀ ਮੈਲ ਨਹੀਂ ਲੱਗਦੀ, ਕਿਸੇ ਤਰ੍ਹਾਂ ਦਾ ਮਨ ਮੈਲਾ ਨਹੀਂ ਹੋ ਜਾਂਦਾ, ਸਰੀਰ ਤਨ ਮੈਲਾ ਨਹੀਂ ਹੋ ਸਕਦਾ ਐਸੇ ਗੁਰਮੁਖਾਂ ਦਾ। ਤੇ ਉਹਨਾਂ ਨੂੰ ਇੱਕ ਭੋਰਾ ਵੀ, ਇੱਕ ਪਤੰਗੇ ਜਿੰਨੀ, ਇੱਕ ਤਿਲ ਭਰ ਵੀ ਮੈਲ ਨਹੀਂ ਲੱਗਦੀ। ਰਹਾਉ ਠਹਿਰਾਉ ਦੇ ਕੇ ਫਰਮਾਉਂਦੇ ਹਨ, ਸੱਚੈ ਸ਼ਬਦ ਪਤ ਊਪਜੈ, ਸੱਚੇ ਸੱਚਾ ਨਾਉ।
ਜਦੋਂ ਸੱਚੇ ਸ਼ਬਦ ਨਾਲ ਜੁੜ ਜਾਈਦਾ ਨਾ, ਫਿਰ ਸਾਡੀ ਇੱਜ਼ਤ ਵੀ ਬਣ ਜਾਂਦੀ, ਪੱਤ ਵੀ ਉਗ ਜਾਂਦੀ ਹੈ। ਕਿਉਂਕਿ ਫਿਰ ਅਸੀਂ ਸੱਚਾ ਹੈ ਨਾ, ਫਿਰ ਅਸੀਂ ਸੱਚੀ ਗੱਲ ਕਰਾਂਗੇ, ਹਰ ਵੇਲੇ ਸੱਚੇ ਦਾ ਨਾਮ ਜਪਾਂਗੇ ਤੇ ਅਸੀਂ ਸੱਚ ਬੋਲਾਂਗੇ। ਸ਼ਬਦ ਅਸੀਂ ਮੰਨ ਲਿਆ, ਸੁਣਿਆ, ਮੰਨਿਆ ਤੇ ਮੰਨ ਕੇ ਅਸੀਂ ਕਿ ਜਦੋਂ ਅਸੀਂ ਮੰਨ ਲਿਆ ਤੇ ਅਸੀਂ ਸੱਚ ਲੱਗ ਪਏ ਬੋਲਣ ਤੇ ਸੱਚ ਦੇ ਪਹਿਰਾ ਲੱਗ ਪਏ ਦੇਣ, ਫਿਰ ਸਾਡੀ ਇੱਜ਼ਤ ਵੱਧਦੀ ਹੈ, ਸਾਡੀ ਪੱਤ ਵੀ ਹੋ ਜਾਂਦੀ, ਬਣ ਜਾਂਦੀ ਹੈ। ਜਿਨੀ ਹਉਮੈ ਮਾਰ ਪਛਾਣਿਆ, ਹਉ ਤਿਨ ਬਲਿਹਾਰੈ ਜਾਉ। ਜਿਨ੍ਹਾਂ ਨੇ ਹੰਕਾਰ ਨੂੰ ਆਪਣੇ ਵਿੱਚੋਂ ਕੱਢ ਦਿੱਤਾ ਤੇ ਪ੍ਰਮਾਤਮਾ ਦਾ ਨਾਮ ਪਛਾਣ ਲਿਆ ਨਾ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਜਿਨ੍ਹਾਂ ਨੇ ਆਪਣਾ ਮੂਲ ਪਛਾਣ ਲਿਆ, ਕਿਉਂਕਿ ਹਰ ਜੀ ਤੇਰੇ ਨਾਲ ਹੈ ਗੁਰਮਤਿ ਰੰਗ ਮਾਣ, ਤੇ ਪ੍ਰਮਾਤਮਾ ਸਦਾ ਤੇਰੇ ਹਿਰਦੇ 'ਚ ਵਸਦਾ ਹੈ। ਇਸ ਕਰਕੇ ਤੋਂ ਉਹਨਾਂ ਨੇ ਹਉਮੈ ਨੂੰ ਮਾਰ ਦਿੱਤਾ ਤੇ ਪ੍ਰਮਾਤਮਾ ਦਾ ਨਾਮ ਪਛਾਣ ਲਿਆ। ਹਉ ਤਿਨ ਬਲਿਹਾਰੈ ਜਾਉ, ਐਸੇ ਗੁਰਮੁਖਾਂ ਤੋਂ ਅਸੀਂ ਬਲਿਹਾਰ ਜਾਂਦੇ ਹਾਂ, ਵਾਰਨੇ ਜਾਂਦੇ ਹਾਂ। ਮਨਮੁਖ ਸੱਚ ਨ ਜਾਣਨੀ, ਤਿਨ ਠੌਰ ਨ ਕਤਹੂੰ ਥਾਉ। ਜਿਹੜੇ ਮਨਮੁਖ ਲੋਕ ਆ ਨਾ ਜਿਹੜੇ, ਉਹਨਾਂ ਨੂੰ ਗੱਲਾਂ ਬਹੁਤ ਆਉਂਦੀਆਂ ਹੁੰਦੀਆਂ। ਮਨਮੁਖ ਜਿਹੜਾ ਨਾ, ਉਹਨੂੰ ਕਦੇ ਵੀ ਉਹ ਗੁਰਮੁਖਾਂ ਦੇ ਵਿੱਚ ਰਲ ਕੇ ਨਹੀਂ ਬਹਿ ਸਕਦਾ, ਕਿਉਂਕਿ ਉਹਨੂੰ ਉਹ ਸੰਗਤ ਚੰਗੀ ਨਹੀਂ ਲੱਗਣੀ। ਮਨਮੁਖ ਸੱਚ ਨਾ ਜਾਣੀ, ਉਹ ਸੱਚ ਨੂੰ ਕਦੇ ਵੀ ਮੰਨਣ ਨੂੰ ਤਿਆਰ ਨਹੀਂ ਹੁੰਦੇ। ਜਿਉ ਨਿਗੁਰਾ ਬਹੁ ਬਾਤਾਂ ਜਾਣੇ, ਉਹ ਹਰ ਦਰਗਹਿ ਭ੍ਰਿਸ਼ਟੀ। ਇਹ ਨਿਗੁਰੇ ਲੋਕ, ਮਨਮੁਖ ਲੋਕ ਆ ਜਿਹੜੇ ਆ, ਇਹ ਸੱਚ ਨੂੰ ਕਦੇ ਵੀ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ। ਇਸ ਕਰਕੇ ਨਾ ਤੇ ਉਹਨਾਂ ਨੂੰ ਕਦੇ ਟਿਕਾਣਾ ਮਿਲਦਾ ਤੇ ਨਾ ਉਹਨਾਂ ਨੂੰ ਕੋਈ ਬਹਿਣ ਵਾਸਤੇ ਜਗ੍ਹਾ ਦਿੰਦਾ ਗੁਰਮੁਖਾਂ ਦੇ ਵਿੱਚ। ਤਿਨ ਠੌਰ ਨਾ ਕਤਹੂੰ ਥਾਉ, ਨਾ ਤੇ ਉਹਨਾਂ ਨੂੰ ਠੌਰ ਟਿਕਾਣਾ ਮਿਲਦਾ ਤੇ ਨਾ ਉਹਨਾਂ ਨੂੰ ਕਿਤੇ ਥਾਂ ਹੀ ਮਿਲਦੀ ਹੈ। ਸੱਚ ਖਾਣਾ ਸੱਚ ਪਹਿਨਣਾ, ਸੱਚੇ ਹੀ ਵਿੱਚ ਵਾਸ। ਸੱਚ ਖਾਣਾ, ਇਹਦਾ ਮਤਲਬ ਸੱਚ ਖਾਣ ਦਾ ਮਤਲਬ ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ, ਜਾਂ ਮੁਰਦਾਰ ਨਾ ਖਾਏ। ਮੁਰਦਾਰ ਦਾ ਮਤਲਬ ਹੁੰਦਾ ਬੇਗਾਨਾ ਹੱਕ ਖਾਣਾ, ਤੇ ਫਿਰ ਜਿਹੜਾ ਸੱਚ ਖਾਣਾ, ਆਪਣੀ ਹੱਕ ਸੱਚ ਦੀ ਕਮਾਈ ਖਾਣੀ ਤੇ ਆਪਣੀ ਹੱਕ ਦੀ ਕਮਾਈ ਕੀਤੀ ਦਾ ਪਹਿਨਣਾ, ਤੇ ਸੱਚੇ ਹੀ ਵਿੱਚ ਵਾਸ। ਐਸੇ ਗੁਰਮੁਖ ਫਿਰ ਸੱਚੇ ਦਾ ਵਾਸ ਉਹਨਾਂ ਦੇ ਮਨ ਦੇ ਵਿੱਚ ਹੋ ਜਾਂਦਾ, ਸੱਚ ਦਾ ਵਾਸ ਹੋ ਜਾਂਦਾ ਹੈ। ਸਦਾ ਸੱਚਾ ਸਾਲਾਹਣਾ, ਸੱਚੈ ਸ਼ਬਦ ਨਿਵਾਸ। ਉਹ ਸਦਾ ਸੱਚੇ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਦੇ ਹਨ ਤੇ ਸੱਚੇ ਸ਼ਬਦ ਦਾ ਉਹਨਾਂ ਦੇ ਮਨ ਦੇ ਵਿੱਚ, ਤਨ ਦੇ ਵਿੱਚ ਨਿਵਾਸ ਹੋਇਆ ਰਹਿੰਦਾ ਹੈ। ਸਭ ਆਤਮ ਰਾਮ ਪਛਾਣਿਆ, ਗੁਰਮਤਿ ਨਿਜ ਘਰ ਵਾਸ। ਉਹਨਾਂ ਨੇ ਫਿਰ ਆਤਮ ਰਾਮ ਉਸ ਪਰਮਾਤਮਾ ਨੂੰ ਪਛਾਣ ਲਿਆ ਤੇ ਗੁਰੂ ਦੀ ਮੱਤ ਕਰਕੇ ਨਿਜ ਘਰ, ਉਹਨਾਂ ਦਾ ਅਸਲੀ ਘਰ ਜਿਹੜਾ ਸੱਚਖੰਡ ਹੈ, ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਉਹਨਾਂ ਦਾ ਵਾਸ ਹੋ ਜਾਂਦਾ ਹੈ। ਹਰ ਵੇਲੇ ਆਪਣੇ ਆਪ ਨੂੰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰ ਸਮਝਦੇ ਹਨ। ਸੱਚ ਵੇਖਣ ਸੱਚ ਬੋਲਣਾ, ਤਨ ਮਨ ਸੱਚਾ ਹੋਏ।
ਸੱਚ ਵੇਖਣਾ ਤੇ ਸੱਚ ਬੋਲਣਾ, ਤਨ ਮਨ ਸੱਚਾ ਹੋਏ। ਉਹ ਤੱਗ ਨਾ ਇੰਦਰੀ, ਤੱਗ ਨਾ ਨਾਰੀ, ਭਲਕੇ ਥੁੱਕ ਪਵੇ ਨੇ ਦਾੜੀ, ਤੱਗ ਨਾ ਪੈਰੀ, ਤੱਗ ਨਾ ਹੱਥੀ, ਤੱਗ ਨਾ ਜਿਹਵਾ, ਤੱਗ ਨਾ ਅੱਖੀ। ਵੇ ਤੱਗਾ ਆਪੇ ਵੱਤੇ ਵੜ ਧਾਗੇ ਕਬਰਾ ਕੱਤੇ ਲੈ ਭਾੜ ਕਰੇ ਵਿਆਹੋ, ਕੜ ਕਾਗਲ ਦੱਸੇ ਰਹੋ। ਸੁਣ ਵੇਖੋ ਲੋਕਾ ਇਹੋ ਵਡਾਣ ਮਨ ਅੰਧਾ ਨਾਉ ਸੁਜਾਨ। ਇਸ ਤਰ੍ਹਾਂ ਜਿਸ ਤਰ੍ਹਾਂ ਉਹ ਤੱਗ ਪਾਉਂਦੇ, ਜਨੇਊ ਪਾਉਂਦੇ ਆ ਨਾ, ਉਹਨਾਂ ਦਾ ਕਿਸੇ ਪਾਸੇ ਹੀ ਹੋਰ ਕਿਸੇ ਚੀਜ਼ ਨੂੰ ਤੱਗ ਨਹੀਂ ਹੁੰਦਾ। ਗੁਰੂ ਮਹਾਰਾਜ ਨੇ ਕਿਹਾ ਵੀ ਤੱਗ ਨਾ ਇੰਦਰੀ, ਤੱਗ ਨਾ ਨਾਰੀ, ਤੁਹਾਡੇ ਕਿਸੇ ਤਰ੍ਹਾਂ ਦੀ ਆਪਣੇ ਇੰਦਰੀਆਂ ਤੇ ਕੰਟਰੋਲ ਨਹੀਂਗਾ। ਤੇ ਜਿਹੜੇ ਗੁਰਮੁਖ ਹੁੰਦੇ ਆ ਨਾ, ਉਹ ਸੱਚ ਵੇਂਹਦੇ ਆ ਤੇ ਸੱਚ ਬੋਲਦੇ ਆ, ਤੇ ਉਹਨਾਂ ਦਾ ਤਨ ਤੇ ਮਨ ਵੀ ਸੱਚਾ ਹੋ ਜਾਂਦਾ, ਕਿਉਂਕਿ ਸੱਚ ਦੇ ਵਿੱਚ ਉਹ ਸਮਾ ਜਾਂਦੇ, ਸੱਚ ਉਹਨਾਂ ਦੇ ਮਨ ਦੇ ਵਿੱਚ ਵੀ ਸਮਾ ਜਾਂਦਾ ਹੈ। ਸੱਚੀ ਸਾਖੀ ਉਪਦੇਸ਼ ਸੱਚ, ਸੱਚੇ ਸੱਚੀ ਸੋਏ। ਉਹ ਗਵਾਹੀ ਵੀ ਸੱਚੀ ਭਰਦੇ, ਝੂਠੀ ਗਵਾਹੀ ਵੀ ਨਹੀਂ ਦਿੰਦੇ, ਤੇ ਉਪਦੇਸ਼ ਵੀ ਸੱਚਾ ਦਿੰਦੇ ਤੇ ਸੱਚਾ ਉਪਦੇਸ਼ ਸੁਣਦੇ ਆ, ਉਹਨਾਂ ਦੀ ਸੋਏ, ਉਹਨਾਂ ਦੀ ਸੋਹਬਤ ਵੀ ਸੱਚੀ ਹੁੰਦੀ ਹੈ। ਜਿਨੀ ਸੱਚ ਵਿਸਾਰਿਆ ਸੇ ਦੁਖੀਏ ਚੱਲੇ ਰੋਏ। ਜਿਨ੍ਹਾਂ ਨੇ ਸੱਚ ਵਿਸਾਰਤਾ, ਝੂਠੇ ਹੋ ਗਏ, ਝੂਠੇ ਲੋਕ ਆ ਜਿਹੜੇ, ਨਾਨਕ ਉੱਥੇ ਕੂੜ ਨਾ ਭਾਵੇ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਨਹਾਰ, ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣਹਾਰ, ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਇਹ ਸਾਰੀਆਂ ਚੀਜ਼ਾਂ ਝੂਠੀਆਂ, ਤੇ ਜੇ ਸੱਚ ਨਾਲ ਨਹੀਂ ਨਾ, ਇਹ ਚੀਜ਼ਾਂ ਤੁਹਾਡੀਆਂ ਕਿਤੇ ਕੰਮ ਨਹੀਂ ਆਉਣੀਆਂ। ਜਿਨ੍ਹਾਂ ਨੇ ਸੱਚ ਵਿਸਾਰ ਦਿੱਤਾ ਤੇ ਕੂੜ ਦੇ ਨਾਲ ਲੱਗ ਗਏ ਆ, ਉਹਨਾਂ ਨੂੰ ਭਾਵੇਂ ਕਿੰਨੀਆਂ ਵੱਡੀਆਂ ਜਾਇਦਾਦਾਂ, ਕਿੰਨੇ ਸੁੱਖ ਭੋਗਣ ਦੀ ਕੋਸ਼ਿਸ਼ ਕਰਦੇ ਤੇ ਭੋਗਦੇ ਰਹੇ ਆ, ਉਹ ਫਿਰ ਜਦੋਂ ਜਾਂਦੇ ਆ ਨਾ, ਉਹ ਦੁਖੀ ਹੋ ਕੇ ਰੋਂਦੇ ਇਸ ਦੁਨੀਆ ਤੋਂ ਜਾਂਦੇ ਹਨ। ਸਤਿਗੁਰ ਜਿਨੀ ਨਾ ਸੇਵਿਓ ਸੇ ਕਿਤ ਆਏ ਸੰਸਾਰ। ਜਿਨ੍ਹਾਂ ਨੇ ਸੱਚੇ ਗੁਰੂ ਦਾ ਸ਼ਬਦ ਲੈ ਕੇ, ਨਾਮ ਮੰਨ ਕੇ, ਜਿਨ੍ਹਾਂ ਨੇ ਉਸ ਦੀ ਆਰਾਧਨਾ ਨਹੀਂ ਕੀਤੀ, ਐਸੇ ਲੋਕਾਂ ਦਾ ਸੰਸਾਰ ਤੇ ਆਇਆ ਵੀ ਨਿਸਫਲ ਹੈ। ਉਹ ਸੰਸਾਰ ਤੇ ਨਾ ਹੀ ਆਉਂਦੇ ਤਾਂ ਚੰਗੇ ਸੀ, ਕਿਉਂਕਿ ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਇਹੋ ਲਾਹ ਇੱਕੋ ਏਕੀ ਕਿ ਨਾਮ ਜਪੋ। ਨਾਮ ਜਪਣ ਦੇ ਨਾਲ ਇਹ ਸੰਸਾਰ ਤੇ ਆਇਆ ਤੁਹਾਡਾ ਸਫਲ ਹੋ ਜਾਂਦਾ ਤੇ ਤੁਹਾਡੇ ਜਨਮ ਮਰਨ ਦੇ ਕਸ਼ਟ ਕੱਟੇ ਜਾਂਦੇ ਆ, ਤੁਹਾਨੂੰ ਜਨਮ ਮਰਨ ਦੇ ਚੱਕਰਾਂ ਵਿੱਚ ਨਹੀਂ ਪੈਣਾ ਪੈਂਦਾ। ਤੇ ਸਤਿਗੁਰ ਜਿਨੀ ਨਾ ਸੇਵਿਓ, ਜਿਨ੍ਹਾਂ ਨੇ ਸੱਚੇ ਗੁਰੂ ਦੀ ਆਰਾਧਨਾ ਕੀਤੀ, ਗੁਰੂ ਨੂੰ ਮੰਨਿਆ ਨਹੀਂ, ਉਹ ਵੀ ਸੰਸਾਰ ਤੇ ਆਇਆ ਵੀ ਨਿਸਫਲ ਹੋ ਗਿਆ ਉਹਨਾਂ ਦਾ। ਜਮ ਦਰ ਬੱਧੈ ਮਾਰੀਐ, ਕੂਕ ਨਾ ਸੁਣੈ ਪੁਕਾਰ।
ਜਿੱਥੇ ਅਗਨ ਭਖੇ ਭਖਣ ਹਾਰੇ, ਊਰਧ ਮੁਖ ਮਹਾ ਗੁਬਾਰੇ। ਜਿੱਥੇ ਬਲਦੀ ਅੱਗ ਦੇ ਵਿੱਚ ਉਹਨਾਂ ਸੁੱਟੇ ਜਾਂਦੇ ਨੇ ਤੇ ਫਿਰ ਜਮ ਦੇ ਦਰ ਤੇ ਬੱਧੇ ਉਹਨਾਂ ਨੂੰ ਮਾਰ ਪੈਂਦੀ ਹੈ। ਕੂਕ ਨਾ ਸੁਣਿਆ ਪੁਕਾਰ, ਉਹਨਾਂ ਦੀ ਕੋਈ ਕੂਕਾਂ, ਉਹਨਾਂ ਦੀਆਂ ਚੀਕਾਂ, ਉਹਨਾਂ ਦੀ ਪੁਕਾਰ ਕੋਈ ਨਹੀਂ ਸੁਣਦਾ। ਬਿਰਥਾ ਜਨਮ ਗਵਾਇਆ, ਮਰ ਜੰਮੈ ਵਾਰੋ ਵਾਰ। ਉਹਨਾਂ ਦਾ ਜਨਮ ਜਿਹੜਾ ਸੀ ਇਸ ਦੁਨੀਆ ਤੇ ਆਉਣ ਦਾ ਸਾਰਾ ਜਿਹੜਾ ਕਾਰਜ ਉਹ ਬਿਰਥਾ ਚਲੇ ਗਿਆ ਤੇ ਵਾਰ-ਵਾਰ ਵਾਰ-ਵਾਰ ਉਹ ਜਨਮ ਮਰਨ ਦੇ ਚੱਕਰ 'ਚ ਪੈ ਰਹੇ ਤੇ 84 ਲੱਖ ਜੂਨਾਂ ਦੇ ਚੱਕਰ ਵਿੱਚੋਂ ਨਿਕਲ ਨਹੀਂ ਸਕੇ। ਇਹੋ ਜਗ ਜਲਦਾ ਦੇਖ ਕੈ ਭਜ ਪੈ ਸਤਿਗੁਰ ਸਰਣਾ, ਸਤਿਗੁਰ ਸੱਚ ਦਰੜਾਇਆ, ਸਦਾ ਸੱਚ ਸੰਜਮ ਰਹਿਣਾ। ਜਦੋਂ ਇਸ ਤਰ੍ਹਾਂ ਦੀ ਹਾਲਤ ਵੇਖੀਏ ਨਾ ਇਹਨਾਂ ਲੋਕਾਂ ਦੀ, ਫਿਰ ਅਸੀਂ ਭੱਜ ਕੇ ਗੁਰੂ ਦੀ ਸ਼ਰਨ ਦੇ ਵਿੱਚ ਪੈ ਗਏ, ਮਹਾਰਾਜ ਸਾਨੂੰ ਬਚਾ ਲਓ। ਫਿਰ ਸਤਿਗੁਰ ਨੇ ਕੀ ਕੀਤਾ? ਸਤਿਗੁਰ ਸੱਚ ਦ੍ਰਿੜਾਇਆ, ਸਦਾ ਸੱਚ ਸੰਜਮ ਰਹਿਣਾ। ਸੱਚੇ ਗੁਰੂ ਨੇ ਸਾਨੂੰ ਇਹ ਸੱਚੀ ਗੱਲ ਦ੍ਰਿੜ ਕਰਾ ਦਿੱਤੀ ਕਿ ਸਦਾ ਸੰਜਮ 'ਚ ਰਹਿਣਾ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ ਤੇ ਵਾਹਿਗੁਰੂ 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 ਦਾ ਜਾਪ ਕਰਦੇ ਰਹਿਣਾ। ਇਸ ਕਰਕੇ ਸੰਜਮ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰੋ। ਸਤਿਗੁਰ ਸੱਚਾ ਹੈ ਬੋਹਿਥਾ, ਸਬਦੇ ਭਵਜਲ ਤਰਣਾ। ਜਿਹੜਾ ਸਤਿਗੁਰੂ ਹੈ ਨਾ, ਗੁਰ ਜਹਾਜ ਖੇਵਟ ਗੁਰੂ ਗੁਰ ਬਿਨ ਤਰਿਓ ਨਾ ਕੋਏ। ਗੁਰੂ ਜਿਹੜਾ ਨਾ ਆਪ ਹੀ ਬੋਹਿਥਾ ਜਹਾਜ਼ ਹੈ ਤੇ ਆਪ ਹੀ ਮਲਾਹ ਹੈ ਤੇ ਗੁਰੂ ਬਿਨਾਂ ਕੋਈ ਪਾਰ ਨਹੀਂ ਲੱਗ ਸਕਦਾ। ਇਸ ਕਰਕੇ ਸਾਡਾ ਸਤਿਗੁਰ, ਸਾਡਾ ਗੁਰੂ ਹੈ ਨਾ ਜਿਹੜਾ ਸੱਚਾ ਸਤਿਗੁਰੂ ਹੈ, ਉਹ ਬੋਹਿਥਾ ਜਹਾਜ਼ ਹੈ ਤੇ ਸ਼ਬਦ ਰਾਹੀਂ, ਸ਼ਬਦ ਉਹ ਮਲਾਹ ਹੈ, ਸ਼ਬਦ ਰਾਹੀਂ ਅਸੀਂ ਭਵਜਲ ਜਿਹੜਾ ਸੰਸਾਰ ਦਾ ਦੁੱਖਾਂ ਦੇ ਸਾਗਰ ਨੂੰ ਤਰ ਕੇ ਹੀ ਪਾਰ ਲੱਗ ਜਾਵਾਂਗੇ। ਲੱਖ 84 ਫਿਰਦੇ ਰਹੇ, ਬਿਨ ਸਤਿਗੁਰ ਮੁਕਤ ਨਾ ਹੋਈ। ਬੜੇ ਲੋਕੀ 84 ਲੱਖ ਜੂਨਾਂ ਦੇ ਵਿੱਚ ਫਿਰਦੇ ਰਹੇ, ਫਿਰਦੇ ਰਹੇ, ਪਰੰਤੂ ਜਿਨ੍ਹਾਂ ਨੂੰ ਸੱਚਾ ਗੁਰੂ ਨਹੀਂ ਮਿਲਿਆ, ਉਹਨਾਂ ਦੀ ਮੁਕਤੀ ਨਹੀਂ ਹੋਈ। ਉਹ ਜਨਮ ਮਰਨ ਦੇ ਚੱਕਰ ਵਿੱਚ ਘੁੰਮਦੇ ਰਹੇ, ਚੱਕਰ ਵਿੱਚ ਪਏ ਰਹਿ ਗਏ। ਪੜ ਪੜ ਪੰਡਤ ਮੋਨ ਕੀ, ਪੜ ਪੜ ਪੰਡਤ ਮੋਨੀ ਥੱਕੇ, ਦੂਜੇ ਭਾਏ ਪਤ ਖੋਈ। ਪੰਡਤ ਪੜ੍ਹੀ ਗਏ, ਪੜ੍ਹੀ ਗਏ, ਲਿਖ ਲਿਖ ਪੜ੍ਹਿਆ, ਤੇਤਾ ਕੜਿਆ, ਬਹੁ ਤੀਰਥ ਭਵਿਆ, ਤੇਤੋ ਲਵਿਆ, ਬਹੁ ਭੇਖ ਕੀਆ, ਦੇਹੀ ਦੁਖ ਦੀਆ, ਸੋ ਵੇਜੀਆ ਆਪਣਾ ਖੀਆ। ਬੜੇ ਪੰਡਤ ਪੜ੍ਹਦੇ ਰਹਿ ਗਏ, ਪੜ੍ਹ ਪੜ੍ਹ ਕੇ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ, ਪੜ੍ਹ ਪੜ੍ਹ ਬੀੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ।
ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਕ। ਇੱਕੋ ਹੀ ਗੱਲ ਲੇਖੇ ਆ, ਜੇ ਨਾਮ ਨਹੀਂ ਜਪਿਆ ਤੇ ਜਿੰਨਾ ਮਰਜ਼ੀ ਪੜ੍ਹ ਲਿਆ ਉਹ ਕੁਛ ਵੀ ਨਹੀਂ, ਉਹ ਸਾਰਾ ਕੁਛ ਵਿਅਰਥ ਹੈ। ਜਿਹੜੇ ਪੰਡਤ ਆ ਉਹ ਪੜ੍ਹੀ ਗਏ ਪੜ੍ਹੀ ਗਏ, ਮੋਨੀ ਜਿਹੜੇ ਮੌਨ ਧਰ ਕੇ ਬਹਿ ਗਏ ਤੇ ਦੂਜੇ ਭਾਏ ਪਤ ਕੋਈ ਭਾਵਨਾ ਦੂਜੀ ਬਣ ਗਈ ਉਹਨਾਂ ਦੀ, ਉਹ ਹੰਕਾਰੀ ਹੋ ਗਏ ਕਿ ਅਸੀਂ ਵੇਦ ਬੜੇ ਪੜ੍ਹ ਲਏ ਆ। ਮੋਨੀਆਂ ਨੇ ਕਹਿਤਾ ਅਸੀਂ ਮੌਨ ਧਰ ਕੇ ਬੈਠੇ ਰਹੇ, ਅਸੀਂ ਕਿਸੇ ਨਾਲ ਬੋਲੇ ਨਹੀਂ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਕਿ ਬਾਬਾ ਬੋਲਣਾ ਕਿਆ ਕਹੀਏ, ਜੈਸੇ RAM ਨਾਮ ਰਹੀਏ। ਜਿਹੜਾ ਬੋਲਣਾ ਹੈ ਨਾ, RAM ਦਾ ਨਾਮ ਲੈ ਕੇ ਬੋਲੋ, RAM ਦਾ ਨਾਮ ਜਪੋ। ਤੇ ਇਸ ਕਰਕੇ ਜਿਹੜੇ ਮੋਨੀ ਆ, ਮੋਨੀਆਂ ਦਾ ਜਿਹੜਾ ਮੌਨ ਧਾਰਿਆ ਵੀ ਕਿਸੇ ਕੰਮ ਨਹੀਂ ਆਇਆ, ਉਹ ਵੀ ਥੱਕ ਗਏ। ਤੇ ਪੰਡਤ ਵੇਦ ਪੜ੍ਹ ਪੜ੍ਹ ਕੇ, ਗ੍ਰੰਥ ਪੜ੍ਹ ਪੜ੍ਹ ਕੇ ਥੱਕ ਗਏ। ਦੂਜੀ ਭਾਵਨਾ ਦਾ ਕਰਕੇ ਉਹਨਾਂ ਦੀ ਕੋਈ ਇੱਜ਼ਤ ਨਹੀਂ ਬਣ ਸਕੀ, ਉਹਨਾਂ ਦੀ ਪੱਤ ਜਿਹੜੀ ਆ ਉਹ ਖੁਆਰ ਹੋ ਗਈ। ਸਤਿਗੁਰ ਸ਼ਬਦ ਸੁਣਾਇਆ, ਬਿਨ ਸੱਚੇ ਅਵਰ ਨ ਕੋਈ। ਜਦੋਂ ਸੱਚੇ ਗੁਰੂ ਨੇ ਸਾਨੂੰ ਸ਼ਬਦ ਸੁਣਾ ਦਿੱਤਾ ਤੇ ਅਸੀਂ ਬਾਣੀ ਪੜ੍ਹਨ ਲੱਗ ਪਏ, ਨਾਮ ਜਪਣ ਲੱਗ ਪਏ। ਇਸ ਫਿਰ ਸੱਚੇ ਬਿਨਾਂ, ਬਿਨ ਸੱਚੇ ਅਵਰ ਨਾ ਕੋਈ, ਸੱਚੇ ਬਿਨਾਂ ਹੋਰ ਕੋਈ ਨਹੀਂ ਹੋ ਸਕਦਾ ਜਿਹੜਾ ਨਾਮ ਦੇ ਦਵੇ। ਜੋ ਸੱਚੇ ਲਾਏ ਸੇ ਸੱਚ ਲੱਗੇ, ਨਿਤ ਸੱਚੀ ਕਾਰ ਕਰਨ। ਜਿਹੜੇ ਸੱਚ ਦੇ ਨਾਲ ਲੱਗ ਗਏ ਆ, ਉਹ ਵਾਹਿਗੁਰੂ ਨੇ ਆਪ ਲਾਏ ਆ। ਜੋ ਸੱਚਾ ਲਾਏ ਸੇ ਸੱਚ ਲਾਗੇ, ਜਿਹੜਾ ਸੱਚੇ ਨੇ ਲਾਏ ਆ ਨਾ, ਉਹ ਸੱਚ ਦੇ ਨਾਲ ਲੱਗੇ। ਨਿਤ ਸੱਚੀ ਕਾਰ ਕਰਨ, ਉਹ ਫਿਰ ਜਿਹੜੀ ਕਾਰ ਕਰਦੇ ਆ, ਕਾਰ ਵਿਹਾਰ ਜਿਹੜਾ ਉਹਨਾਂ ਦੀ ਜ਼ਿੰਦਗੀ ਦਾ, ਉਹ ਵੀ ਸੱਚਾ ਹੈ ਤੇ ਸੱਚਾ ਹੀ ਕਰਦੇ ਹਨ। ਤਿੰਨਾ ਨਿਜ ਘਰ ਵਾਸਾ ਪਾਇਆ, ਸੱਚਾ ਮਹਿਲ ਰਹਾਨਾ। ਉਹਨਾਂ ਨਿਜ ਘਰ ਦੇ ਵਿੱਚ ਵਾਸਾ ਹੋ ਗਿਆ ਉਹਨਾਂ ਦਾ, ਸੱਚਖੰਡ ਦੇ ਵਿੱਚ ਉਹਨਾਂ ਦਾ ਸਿੱਧਾ ਹੀ ਆਉਣ ਜਾਣ ਹੋ ਗਿਆ, ਪ੍ਰਮਾਤਮਾ ਦੇ ਦਰ ਦੇ ਵਿੱਚ ਚਲੇ ਗਏ ਤੇ ਨਿੱਜ ਘਰ ਬਣ ਗਿਆ ਉਹਨਾਂ ਦਾ, ਆਪਣਾ ਘਰ ਬਣ ਗਿਆ। ਕਿਉਂਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ, ਉਹ ਗੁਰੂ ਦੇ ਚੇਲੇ ਬਣ ਗਏ ਤੇ ਗੁਰੂ ਦੇ ਜਿੱਥੇ ਗੁਰੂ ਮਹਾਰਾਜ ਬੈਠੇ ਨੇ ਉੱਥੇ ਜਾ ਕੇ ਸੱਚਖੰਡ ਦੇ ਵਿੱਚ ਉਹ ਬੈਠ ਗਏ। ਸੱਚੇ ਮਹਿਲ ਰਹਨ, ਉਹ ਸੱਚੇ ਮਹਿਲਾਂ ਦੇ ਵਿੱਚ ਰਹਿਣ ਵਾਲੇ ਸੱਚੇ ਮਹਿਲਾਂ ਦੇ ਵਾਸੀ ਬਣ ਗਏ। ਨਾਨਕ ਭਗਤ ਸੁਖੀਏ ਸਦਾ, ਸੱਚਾ ਨਾਮ ਰਚਾਨਾ। ਸ੍ਰੀ ਗੁਰੂ ਨਾਨਕ ਪਾਤਸ਼ਾਹ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਜਿਹੜੇ ਭਗਤ ਹੁੰਦੇ ਨੇ ਉਹ ਸਦਾ ਸੁਖੀ ਰਹਿੰਦੇ ਆ, ਕਿਉਂਕਿ ਉਹ ਸੱਚੇ ਨਾਮ ਦੇ ਨਾਲ ਰਚੇ ਹੁੰਦੇ ਆ। ਉਹਨਾਂ ਨੂੰ ਸੱਚੇ ਨਾਮ ਦੇ ਬਿਨਾਂ ਹੋਰ ਕੋਈ ਚੰਗਾ ਲੱਗਦਾ ਹੀ ਨਹੀਂਗਾ। ਇਸ ਕਰਕੇ ਉਹ ਸਦਾ ਹੀ ਸੁਖੀ ਰਹਿੰਦੇ ਆ ਤੇ ਸੱਚੇ ਨਾਮ ਦੇ ਨਾਲ ਰਚੇ ਹੁੰਦੇ ਹਨ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਿਆਂ ਕੋਈ ਐਸਾ ਸ਼ਬਦ ਜਿਹੜਾ ਗੁਰਮਤਿ ਦੇ ਅਨੁਕੂਲ ਨਾ ਹੋਵੇ ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ, ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਜੋ ਸੱਚੈ ਲਾਏ ਸੇ ਸੱਚ ਲੱਗੇ, ਨਿਤ ਸੱਚੀ ਕਾਰ ਕਰਾਨਾ, ਤਿਨਾ ਨਿਜ ਘਰ ਵਾਸਾ ਪਾਇਆ, ਸੱਚੈ ਮਹਿਲ ਰਹਾਨਾ। ਨਾਨਕ ਭਗਤ ਸੁਖੀਏ ਸਦਾ, ਸੱਚੈ ਨਾਮ ਰਚਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।